ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਆਇਰ ਸ਼ਹਿਰ ਦਾ ਤੋਹਫਾ ਲੈ ਕੇ ਆਂਦਾ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਅਮਰਵੀਰ ਸਿੰਘ ਆ, ਠੀਕ ਆ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਜੀ। ਠੀਕ ਹੈ ਵੀਰੇ।
ਹੂੰ ਦੂਜਾ ਸੂਆ ਵੀਰੇ।
ਸੂਆ ਕਿੰਨਵਾਂ ਵੈੜਦਾ ਜੀ? ਸਮਾਂ ਕਿੰਨਾ ਕੁ ਕੱਢਦੀ ਹੈ ਜੀ?
ਸਮਾਂ ਲੈ ਜੂਗੀ ਜੀ ਇਹ ਇੱਕ ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਉੱਤੇ ਵੱਧ ਦੋ ਲੈ ਜੇ ਜਾਂ ਘੱਟ ਲੈ ਜੇ?
ਕੋਈ ਦੋ ਚਾਰ ਦਿਨ ਉਧਰ ਵੀ ਹੋ ਸਕਦੇ, ਦੋ ਚਾਰ ਦਿਨ ਵੀਰੇ ਉਧਰ ਵੀ ਹੋ ਸਕਦੇ ਆ।
ਥਣਾਂ ਦੀ ਭਾਰ ਪਿੱਛੇ ਦੀ ਕਿੰਨਾ ਦੁੱਧ ਪਿਆਇਆ ਬਾਈ?
ਫੁੱਲ ਗਾਰੰਟੀ ਜੀ। ਪਿਛਲੇ ਸੂਏ ਜੀ ਇਹਨੇ ਅਠਾਰਾਂ ਪਲੱਸ ਚਵਾਇਆ ਵੀਰੇ।
ਠੀਕ ਆ, ਇੱਕ ਯਾਰ ਜਾਊ ਵੀਹ ਪਲੱਸ।
ਹਾਂਜੀ, ਆਰਾਮਦਾਰੀ ਨਾਲ ਵੀਰੇ, ਆਰਾਮਦਾਰੀ ਨਾਲ।
ਕੱਦ ਵੈਡ ਵਾਲੀ ਆ, ਕੋਈ ਛੋਟੀ ਨਹੀਂ।
ਬਹੁਤ ਅੱਛੀ ਚੰਗੀ ਬਹੁਤ ਆ, ਦੰਦਾਂ 'ਚ ਹੀ ਆ ਵੀਰੇ ਨਾਲੇ ਅਜੇ।
ਠੀਕ ਆ, ਦੰਦਾਂ 'ਚ ਹੀ ਆ।
ਹਾਂਜੀ ਹਾਂਜੀ
ਰੰਗ ਪ੍ਰਿੰਟ ਵੀਰੇ ਪੂਰਾ ਚੰਗਾ ਕਰਮ ਵਾਲੀ ਦਾ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਨਾਗਾ। ਰੰਗ ਪ੍ਰਿੰਟ ਬੜਾ ਸੋਹਣਾ ਵੀਰੇ। ਬਾਕੀ ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ, ਬਾਕੀ ਸੋਹਣਾ ਗੁਲਾਬੀ ਥਣ। ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ। ਫੁੱਲ ਚਮਕ ਦਮਕਾ, ਫੇਸ ਕੁਆਲਿਟੀ ਸੋਹਣੀ ਆ। ਬਾਈ ਦੱਸਦਾ ਕਿ ਅਠਾਰਾਂ ਕਿਲੋ ਦੁੱਧ ਇਹਦਾ ਪਿਛਲੇ ਸੂਏ ਦਾ ਚੋਇਆ ਵਾ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗੇ ਦੇ ਭੂਰਾ ਵੀ ਨਹੀਂ। ਥਣਾਂ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਇਹਦਾ ਪੂਰਾ ਸੋਹਣਾ ਤੇ ਹਾਈਟ ਵੀ ਚੰਗੀ ਆ। ਬਾਕੀ ਮੇਨ ਗੱਲ ਵੀਰੇ ਠੰਡੀ ਸੀਲ ਆ, ਫੁੱਲ ਗਾਰੰਟੀ ਆ ਜੀ।
ਫੁੱਲ ਗਾਰੰਟੀ ਜੀ, ਫੁੱਲ ਗਾਰੰਟੀ ਵੀਰੇ।
ਤੇ ਕੀਮਤ ਜਾਇਜ਼ ਜੀ ਕੀ ਰਹਿਣ ਵਾਲੀ ਹੈ ਇਹਦੀ?
ਮੁੱਲ ਫੋਨ ਤੇ ਬਰਾੜਾ ਹੋਊਗਾ ਜੈ ਜੀ ਵੀਰੇ।
ਹੋਊਗਾ ਜਾਇਜ਼ ਜੀ ਵੀਰੇ? ਠੀਕ ਆ ਜੀ। ਮੁੱਲ ਬਾਈ ਕਹਿੰਦਾ ਇਹਦਾ ਫੋਨ ਤੇ ਰਹਿਣ ਵਾਲਾ ਹੋਊਗਾ ਜਾਇਜ਼ ਜੀ, ਬੇਫਿਕਰ ਹੋ ਜਿਓ।
ਹਾਂਜੀ ਵੀਰੇ।
ਬਾਕੀ ਚੰਗੀ ਆ ਵੈੜ ਵੀਰੇ, ਕੱਲੀ ਕੱਚੀ ਕੱਚੀ ਆ, ਤੇ ਜੇ ਜਮਾ ਡਾਲਿਆਂ ਤੇ ਹੁੰਦੀ ਤਾਂ ਗੱਲਬਾਤ ਹੀ ਹੋਰ ਹੋਣੀ ਸੀ। ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।